ਮੰਤਰੀ ਸਾਹਿਬ, ਅੱਜ ਐਲੀਵੇਟਰ ਰੋਡ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ? ਬੜੇ ਚਿਰਾਂ ਤੋਂ ਮੰਗ ਸੀ ਸ਼ਹਿਰ ਵਾਸੀਆਂ ਦੀ ਔਰ ਪਿੰਡ ਵਾਸੀਆਂ ਦੀ।
ਉਹ ਪਹਿਲਾਂ ਤੇ ਇਹ ਉਦਘਾਟਨ ਨਹੀਂ ਕੀਤਾ ਜਾ ਰਿਹਾ, ਉਦਘਾਟਨ ਅਸੀਂ ਕਰ ਦਿੱਤਾ ਸੀਗਾ, ਲਗਭਗ 7-8 ਮਹੀਨੇ ਪਹਿਲਾਂ ਉਦਘਾਟਨ ਕੀਤਾ ਸੀਗਾ। ਇੱਥੇ ਕਾਫੀ ਪ੍ਰੋਬਲਮ ਆਉਂਦੀ ਸੀਗੀ ਕਿਉਂਕਿ ਰਸ਼ ਬਹੁਤ ਰਹਿੰਦਾ ਸੀਗਾ ਇੱਥੇ। ਸੋ ਡਾਕਟਰ ਸਾਹਿਬ, ਐਮਐਲਏ ਸਾਹਿਬ ਡਾਕਟਰ ਇੰਦਰਬੀਰ ਨਿੱਝਰ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਪੁਲ ਬਣਾਇਆ ਜਾਵੇ। ਸੋ ਅਸੀਂ ਇਹਦੀ ਪ੍ਰਸ਼ਾਸਕੀ ਪ੍ਰਵਾਨਗੀ ਲੈ ਲਈ ਸੀਗੀ 24 ਦੇ ਵਿੱਚ। ਸੋ 34 ਕਰੋੜ ਤੇ 20 ਲੱਖ ਰੁਪਇਆ ਜਿਹੜਾ ਇਸ ਪੁਲ ਵਾਸਤੇ ਆਇਆ ਸੀਗਾ। ਔਰ ਤੁਹਾਡੇ ਮੈਂ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ ਕਿ ਇਹ ਪੁਲ ਅਸੀਂ 22 ਕਰੋੜ ਤੇ 68 ਲੱਖ ਰੁਪਏ ਦੇ ਨਾਲ ਕੰਪਲੀਟ ਕਰ ਰਹੇ ਹਾਂ। 11 ਕਰੋੜ ਤੇ 52 ਲੱਖ ਰੁਪਏ ਦੀ ਇਹਦੇ ਵਿੱਚ ਸੇਵਿੰਗ ਕੀਤੀ ਹੈ ਜੀ। ਸੋ 725 ਮੀਟਰ ਦਾ ਇਹ ਫਲਾਈਓਵਰ ਆ ਤੇ 14 ਮੀਟਰ ਚੌੜਾ ਹੈ, ਮਤਲਬ ਚੌੜਾਈ ਵੀ ਛੋਟੀ ਨਹੀਂ ਹੈ, 14 ਮੀਟਰ ਆ। 725, ਵੈਸੇ 985 ਦਾ ਸਾਰਾ। ਨਾਲ ਸਾਡੀਆਂ ਅਪਰੋਚ ਰੋਡਸ ਨੇ, ਨਾਲ ਅਸੀਂ ਇੱਥੇ ਵੈਲ ਬਣਾ ਰਹੇ ਹਾਂ ਵਾਟਰ ਹਾਰਵੈਸਟਿੰਗ ਦਾ। ਜਿੰਨਾ ਵੀ ਪਾਣੀ ਬਾਰਿਸ਼ ਦਾ ਹੋਊਗਾ, ਉਹ ਵਾਟਰ ਹਾਰਵੈਸਟਿੰਗ ਦੇ ਨਾਲ ਗਰਾਊਂਡ ਦੇ ਵਿੱਚ ਜਾਊਗਾ ਔਰ ਜਿਹੜੀ ਸਾਡੀ ਸਮੱਸਿਆ ਵੱਧ ਰਹੀ ਆ, ਗਰਾਊਂਡ ਵਾਟਰ ਨੀਚੇ ਜਾਈ ਜਾ ਰਿਹਾ, ਉਹਦੇ ਵਿੱਚ ਵੀ ਮਦਦ ਜਿਹੜੀ ਆ ਉਹ ਮਿਲੂਗੀ। ਸਰਵਿਸ ਲੇਨਸ ਇਹਦੀਆਂ ਬਣ ਰਹੀਆਂ ਨੇ ਔਰ ਅਸੀਂ ਇਹਦਾ ਡੇਟ ਆਫ ਕੰਪਲੀਸ਼ਨ ਜਿਹੜੀ ਆ ਉਹ ਦਿੱਤੀ ਸੀਗੀ 24/6/2026। ਸੋ ਅਸੀਂ ਇਹਨੂੰ ਮਿਥੇ ਸਮੇਂ ਤੋਂ ਪਹਿਲਾਂ ਹੀ, 6 ਮਹੀਨੇ ਪਹਿਲਾਂ ਜਿਹੜਾ ਆ, ਸਾਡੀ ਐਕਸਪੈਕਟਡ ਆ ਕਿ ਅਸੀਂ ਦਸੰਬਰ ਦੇ ਵਿੱਚ ਇਹਨੂੰ ਜਿਹੜਾ ਆ ਉਹ ਚਾਲੂ ਕਰ ਲਾਂਗੇ। ਸੋ ਸਾਡੇ ਇਲਾਕੇ ਵਾਸਤੇ, ਸੁਲਤਾਨਵਿੰਡ ਰੋਡ ਵਾਸਤੇ, ਇੱਧਰ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਾਣ ਵਾਸਤੇ, ਦਰਬਾਰ ਸਾਹਿਬ ਜਾਣ ਵਾਸਤੇ ਲੋਕਾਂ ਨੂੰ ਕਾਫੀ ਜਿਹੜੀ ਆ ਇਹਦੇ ਨਾਲ ਰਾਹਤ ਮਿਲੂਗੀ ਔਰ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਵੱਡਾ ਹੱਲ ਜਿਹੜਾ ਆ ਉਹ ਇਹਦੇ ਨਾਲ ਹੋਣ ਜਾ ਰਿਹਾ।
ਮੰਤਰੀ ਸਾਹਿਬ, ਅੱਜ ਐਲੀਵੇਟਰ ਰੋਡ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ? ਬੜੇ ਚਿਰਾਂ ਤੋਂ ਮੰਗ ਸੀ ਸ਼ਹਿਰ ਵਾਸੀਆਂ ਦੀ ਔਰ ਪਿੰਡ ਵਾਸੀਆਂ ਦੀ।
ਪਹਿਲਾਂ ਤੇ ਇਹ ਉਦਘਾਟਨ ਨਹੀਂ ਕੀਤਾ ਜਾ ਰਿਹਾ, ਉਦਘਾਟਨ ਅਸੀਂ ਕਰ ਦਿੱਤਾ ਸੀਗਾ, ਲਗਭਗ 7-8 ਮਹੀਨੇ ਪਹਿਲਾਂ ਉਦਘਾਟਨ ਕੀਤਾ ਸੀਗਾ। ਇੱਥੇ ਕਾਫੀ ਪ੍ਰੋਬਲਮ ਆਉਂਦੀ ਸੀਗੀ ਕਿਉਂਕਿ ਰਸ਼ ਬਹੁਤ ਰਹਿੰਦਾ ਸੀਗਾ ਇੱਥੇ। ਸੋ ਡਾਕਟਰ ਸਾਹਿਬ, ਐਮਐਲਏ ਸਾਹਿਬ ਡਾਕਟਰ ਇੰਦਰਬੀਰ ਨਿੱਝਰ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਪੁਲ ਬਣਾਇਆ ਜਾਵੇ। ਸੋ ਅਸੀਂ ਇਹਦੀ ਪ੍ਰਸ਼ਾਸਕੀ ਪ੍ਰਵਾਨਗੀ ਲੈ ਲਈ ਸੀਗੀ 24 ਦੇ ਵਿੱਚ। ਸੋ 34 ਕਰੋੜ ਤੇ 20 ਲੱਖ ਰੁਪਇਆ ਜਿਹੜਾ ਇਸ ਪੁਲ ਵਾਸਤੇ ਆਇਆ ਸੀਗਾ। ਔਰ ਤੁਹਾਡੇ ਮੈਂ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ ਕਿ ਇਹ ਪੁਲ ਅਸੀਂ 22 ਕਰੋੜ ਤੇ 68 ਲੱਖ ਰੁਪਏ ਦੇ ਨਾਲ ਕੰਪਲੀਟ ਕਰ ਰਹੇ ਹਾਂ। 11 ਕਰੋੜ ਤੇ 52 ਲੱਖ ਰੁਪਏ ਦੀ ਇਹਦੇ ਵਿੱਚ ਸੇਵਿੰਗ ਕੀਤੀ ਹੈ ਜੀ। ਸੋ 725 ਮੀਟਰ ਦਾ ਇਹ ਫਲਾਈਓਵਰ ਆ ਤੇ 14 ਮੀਟਰ ਚੌੜਾ ਹੈ, ਮਤਲਬ ਚੌੜਾਈ ਵੀ ਛੋਟੀ ਨਹੀਂ ਹੈ, 14 ਮੀਟਰ ਆ। 725, ਵੈਸੇ 985 ਦਾ ਸਾਰਾ। ਨਾਲ ਸਾਡੀਆਂ ਅਪਰੋਚ ਰੋਡਸ ਨੇ, ਨਾਲ ਅਸੀਂ ਇੱਥੇ ਵੈਲ ਬਣਾ ਰਹੇ ਹਾਂ ਵਾਟਰ ਹਾਰਵੈਸਟਿੰਗ ਦਾ। ਜਿੰਨਾ ਵੀ ਪਾਣੀ ਬਾਰਿਸ਼ ਦਾ ਹੋਊਗਾ, ਉਹ ਵਾਟਰ ਹਾਰਵੈਸਟਿੰਗ ਦੇ ਨਾਲ ਗਰਾਊਂਡ ਦੇ ਵਿੱਚ ਜਾਊਗਾ ਔਰ ਜਿਹੜੀ ਸਾਡੀ ਸਮੱਸਿਆ ਵੱਧ ਰਹੀ ਆ, ਗਰਾਊਂਡ ਵਾਟਰ ਨੀਚੇ ਜਾਈ ਜਾ ਰਿਹਾ, ਉਹਦੇ ਵਿੱਚ ਵੀ ਮਦਦ ਜਿਹੜੀ ਆ ਉਹ ਮਿਲੂਗੀ। ਸਰਵਿਸ ਲੇਨਸ ਇਹਦੀਆਂ ਬਣ ਰਹੀਆਂ ਨੇ ਔਰ ਅਸੀਂ ਇਹਦਾ ਡੇਟ ਆਫ ਕੰਪਲੀਸ਼ਨ ਜਿਹੜੀ ਆ ਉਹ ਦਿੱਤੀ ਸੀਗੀ 24/6/2026। ਸੋ ਅਸੀਂ ਇਹਨੂੰ ਮਿਥੇ ਸਮੇਂ ਤੋਂ ਪਹਿਲਾਂ ਹੀ, 6 ਮਹੀਨੇ ਪਹਿਲਾਂ ਜਿਹੜਾ ਆ, ਸਾਡੀ ਐਕਸਪੈਕਟਡ ਆ ਕਿ ਅਸੀਂ ਦਸੰਬਰ ਦੇ ਵਿੱਚ ਇਹਨੂੰ ਜਿਹੜਾ ਆ ਉਹ ਚਾਲੂ ਕਰ ਲਾਂਗੇ। ਸੋ ਸਾਡੇ ਇਲਾਕੇ ਵਾਸਤੇ, ਸੁਲਤਾਨਵਿੰਡ ਰੋਡ ਵਾਸਤੇ, ਇੱਧਰ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਾਣ ਵਾਸਤੇ, ਦਰਬਾਰ ਸਾਹਿਬ ਜਾਣ ਵਾਸਤੇ ਲੋਕਾਂ ਨੂੰ ਕਾਫੀ ਜਿਹੜੀ ਆ ਇਹਦੇ ਨਾਲ ਰਾਹਤ ਮਿਲੂਗੀ ਔਰ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਵੱਡਾ ਹੱਲ ਜਿਹੜਾ ਆ ਉਹ ਇਹਦੇ ਨਾਲ ਹੋਣ ਜਾ ਰਿਹਾ।